ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ? ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ ਤੇ I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਵਲੌਗ ਦੇ ਵਿੱਚ ਘਰੇ ਹੀ ਆ, ਗਰਮੀ ਬਹੁਤ ਜ਼ਿਆਦਾ ਯਾਰ, ਗਰਮੀ ਕਰਕੇ ਆਪਾਂ ਰਵਾਂਗੇ ਘਰੇ। ਤੇ ਮੈਂ ਹੁਣ ਪਿੰਡ ਚੱਲਾ ਸੀਗਾ, ਨਾ ਤਾਂ ਮਾੜਾ ਮੋਟਾ ਕੰਮ ਸੀਗਾ ਉਹ ਕਰਕੇ ਆਉਣਾ, ਤੇ ਦੂਜੇ ਨੰਬਰ ਤੇ ਲੈ ਕੇ ਆਉਣਾ ਆਪਾਂ ਪਿੰਡੋਂ ਕੁੰਡਾ। ਕੁੰਡਾ ਲੈ ਕੇ ਆਉਣਾ ਨਵਾਂ, ਕਿਉਂਕਿ ਆਪਾਂ ਰਗੜਨੀ ਅੱਜ ਸ਼ਰਦਾਈ ਘਰੇ, ਜਿਹਨੂੰ ਕਹਿੰਦੇ ਠੰਡਿਆਈ, ਸ਼ਰਦਾਈ, ਰਗੜਾ।
600 ਰੁਪਈਆ ਲਾਇਆ ਕੱਲ ਤਾਜ਼ਾ ਤਾਜ਼ਾ।
ਹਾਂ।
ਆ ਕੇ ਮੈਂ ਮੈਂ ਕਿਹਾ ਕਿੰਨੇ ਦਾ ਸਮਾਨ ਆਇਆ?
ਆ ਡੋਲ ਨਾ ਦੇਵੇ ਪਾਣੀ।
ਉਹ ਕਿਹੜਾ ਇੱਕ ਦਿਨ ਦਾ ਆ? ਮੈਂ ਕਿਹਾ ਤੈਨੂੰ ਇਹ ਪੁੱਛਿਆ ਵੀ ਸਮਾਨ ਕਿੰਨੇ ਦਾ, ਇਹ ਨਹੀਂ ਪੁੱਛਿਆ ਵੀ ਕਿੰਨੇ ਦਿਨਾਂ ਦਾ ਹੈ। ਆਖੇ 600 ਰੁਪਏ ਦਾ ਆਇਆ। ਖੜੇ ਖੜੇ ਲੈਣ ਮੇਰੀ ਦਵਾਈ ਦੀ ਦਵਾਈ। ਕਹਿੰਦੀ ਚੁੱਪ ਕਰ ਜਾ ਮੰਮਾ।
ਹਾਂ, ਲਓ ਜੀ, ਆਪਾਂ ਵੀ ਲਿਆਂਦਾ ਕੁੰਡਾ। ਵੈਸੇ ਇਹ ਪੱਥਰ ਦੇ ਕੁੰਡੇ 'ਚ ਰਗੜੀ ਜਾਂਦੀ ਹੈ ਸ਼ਰਧਾਈ ਜਿਹੜੀ ਹੁੰਦੀ ਹੈ, ਠੀਕ ਹੈ, ਰਗੜਾ ਜਿਹੜਾ ਹੁੰਦਾ, ਪਰ ਪੱਥਰ ਦਾ ਹੁਣ ਤੁਹਾਨੂੰ ਪਤਾ ਆਪਣੇ ਪਿੰਡੋਂ ਮਿਲਣਾ ਨਹੀਂ ਸੀਗਾ, ਤੇ ਘਰੇ ਵੀ ਚਟਨੀ ਵਾਲਾ ਕੁੰਡਾ ਸੀ, ਇਸ ਕਰਕੇ ਲਿਆਂਦਾ। ਪਰ ਲਿਆਂਦਾ ਕਰੜਾ ਪੂਰਾ, ਕਿਉਂਕਿ ਰੜਿਆ ਪਿਆ ਪੂਰਾ ਪੱਕ ਪੱਕ ਕੇ। ਤੇ ਅੱਜ ਬਣਾਵਾਂਗੇ ਰਗੜਾ, ਹਜੇ ਤਾਂ ਨਹੀਂ, ਹਜੇ ਤਾਂ ਰੋਟੀਆਂ ਰਾਟੀਆਂ ਖਾਧੀਆਂ, ਥੋੜ੍ਹਾ ਜਿਹਾ ਠਹਿਰ ਕੇ।
ਠੀਕ ਠੀਕ ਆ ਜੀ, ਮੈਂ ਆਪਣੇ ਕਰਨ ਵਾਲੇ ਆ ਜਾਊਂਗੀ ਨਾਲੇ।
ਹਾਂ ਬਾਈ, ਮਿੱਠਾ ਤੇਲ ਵੱਜਦਾ ਤੇ ਮਾਲ ਕੰਗਣੀ ਆ। ਆਹ ਇਹ ਕੱਲ ਵੈਸੇ ਇਹੀ ਦਵਾਈ ਲੈਣ ਗਿਆ ਸੀ, ਜਦੋਂ ਮੇਰੇ ਦਿਮਾਗ 'ਚ ਆਈ ਵੀ ਸ਼ਰਧਾਈ ਦਾ ਸਮਾਨ ਵੀ ਲੈ ਲਈਏ। ਗਰਮੀ ਬਹੁਤ ਹੋਈ ਪਈ ਐ ਤੇ ਸਮਾਨ ਫੜਾ ਕੇ ਆਉਣੇ ਬਾਪੂ ਨੂੰ, ਨਾਲੇ ਉੱਧਰੋਂ ਘੋਟਾ ਲੈ ਕੇ ਆਉਣੇ, ਕਿਉਂਕਿ ਜਿਹੜਾ ਮਿਰਚਾਂ ਵਾਲਾ ਘੋਟਾ ਨਾ ਉਹਦੇ ਨਾਲ ਨਹੀਂ ਰਗੜੀ ਜਾ ਸਕਦੀ, ਵੱਡਾ ਘੋਟਾ ਚਾਹੀਦਾ ਹੁਣ ਤਾਂ ਜਿਹੜਾ ਜਿਹਦੇ ਨਾਲ ਆਪਾਂ ਮਤਲਬ ਕੋਈ ਦਵਾਈਆਂ ਦਵਾਈਆਂ ਰਗੜਦੇ ਉਹ। ਹੁਣ ਉਹ ਲੈ ਕੇ ਆਉਣੇ ਆ। ਬਹੁਤ ਗਰਮੀ ਆ ਬਈ, ਹਵਾ ਜਮਾਂ ਐਨ ਤੱਤੀ ਚੱਲਦੀ ਆ, ਮਚਾਉਣ ਵਾਲਾ ਕੰਮ। ਇਸ ਕਰਕੇ ਅੱਜ ਗਰਮੀ ਦੇ ਵਿੱਚ ਠੰਡੀ ਠਾਰ ਸ਼ਰਦਾਈ ਬਣਾ ਕੇ ਪੀਤੀ ਆ ਵੀ। ਵੈਸੇ ਅਸੀਂ ਪਹਿਲੀ ਵਾਰੀ ਬਣਾਉਣੀ ਆ, ਕੋਈ ਐਕਸਪੀਰੀਅੰਸ ਹੈ ਨਹੀਂਗਾ।
1:30 ਵੱਜ ਗਿਆ ਬਈ, ਇੱਕਦਮ ਹੀ ਜੀ ਕੀਤਾ ਵੀ ਕੁਛ ਬਣਾ ਕੇ ਖਾਈਏ, ਤੇ ਗਰਮੀ ਇੰਨੀ ਜ਼ਿਆਦੇ ਆ, ਪੁੱਛੋ ਨਾ। ਅੱਜ ਇੰਨਾ ਜ਼ਿਆਦੇ ਮੌਸਮ, ਪਤਾ ਨਹੀਂ ਬਾਹਰ ਹਵਾ ਵੀ ਚੱਲ ਰਹੀ ਆ ਬਟ ਲੋ ਵਗ ਰਹੀ ਆ, ਤੇ ਪਤਾ ਨਹੀਂ ਕਿੰਨੇ ਦਿਨ ਹੋ ਗਏ ਆਪਾਂ ਏਸੀ ਦੇ ਵਿੱਚ ਰਹੇ ਆ, ਮਤਲਬ ਗੱਡੀ 'ਚ ਆਉਂਦੇ ਜਾਂਦੇ ਰਹੇ ਆ ਤਾਂ ਗਰਮੀ ਦਾ ਪਤਾ ਨਹੀਂ ਲੱਗਾ, ਤੇ ਅੱਜ ਜਦੋਂ ਕਿਚਨ 'ਚ ਵੜੇ ਆ ਦੁਪਹਿਰ ਨੂੰ ਤੇ ਅੱਜ ਫੀਲ ਹੋ ਰਿਹਾ ਵੀ ਕਿੰਨੀ ਜ਼ਿਆਦਾ ਗਰਮੀ ਆ। ਤੇ ਮਹਿਕਦੀਪ ਲਈ ਬਣਾ ਰਹੇ ਆ ਆਪਾਂ ਫਰੈਂਚ ਫਰਾਈਜ਼, ਵੈਸੇ ਬੈਠੇ ਬੈਠੇ ਦਾ ਮਨ ਕੀਤਾ, ਮੈਂ ਕਿਹਾ ਮਹਿਕਦੀਪ ਕੁਛ ਖਾਣਾ ਆ। ਮਹਿਕਦੀਪ ਕਹਿੰਦੇ ਕੀ ਬਣਾਏਂਗੀ? ਮੇਰੇ ਦਿਮਾਗ 'ਚ ਕੁਛ ਨਹੀਂ ਆਇਆ, ਆਲੂ ਪਏ ਸੀ ਚਾਰ ਪੰਜ, ਮੈਂ ਕਿਹਾ ਚੱਲ ਫਰੈਂਚ ਫਰਾਈਜ਼ ਬਣਾ ਦਿੰਦੇ ਆ। ਤੇ ਫਰੈਂਚ ਫਰਾਈਜ਼ ਬਣਾਉਣੇ ਆ ਹੁਣ ਆਪਾਂ, ਮਹਿਕਦੀਪ ਨੂੰ ਫੜਾ ਕੇ ਆਉਂਦੇ ਆ ਤੇ ਮਹਿਕਦੀਪ ਨੂੰ ਪੁੱਛਦੇ ਆ ਕਿੱਦਾਂ ਦੇ ਬਣੇ ਆ। ਤੇ ਗਰਮੀ ਬਾਬਿਓ ਬਹੁਤ ਜ਼ਿਆਦਾ ਹੋਈ ਪਈ ਆ। ਤੇ ਮਹਿਕਦੀਪ ਜਿਹੜਾ ਸਮਾਨ ਲੈ ਕੇ ਆਏ ਸੀ ਕੱਲ, ਉਹ ਆਪਾਂ ਮੇਬੀ ਈਵਨਿੰਗ ਨੂੰ ਬਣਾਵਾਂਗੇ, ਕਿਉਂਕਿ ਬਾਪੂ ਮਤਲਬ ਤਾਇਆ ਜੀ ਜਿਹੜੇ ਉੱਧਰ ਆ, ਉਹ ਕਹਿੰਦੇ ਹਜੇ ਗਰਮੀ ਬਹੁਤ ਆ ਤੇ ਆਪਾਂ ਆਥਣੇ ਬਣਾਵਾਂਗੇ। ਸੋ ਸਾਰੇ ਜਾਣੇ ਰਲ ਕੇ ਉਹਨਾਂ ਨੂੰ ਵੀ ਬੁਲਾ ਲਾਂਗੇ, ਇਕੱਠੇ ਬਣਾਵਾਂਗੇ ਤੇ ਨਾਲੇ ਸਾਰਿਆਂ ਨੂੰ ਪਿਆਵਾਂਗੇ। ਗਰਮੀ ਵੀ ਬਹੁਤ ਆ, ਗਰਮੀ ਦੇ ਵਿੱਚ ਉਹ ਵਧੀਆ ਹੁੰਦੀ ਆ। ਤੇ ਇੱਧਰ ਆਪਣੇ ਫਰੈਂਚ ਫਰਾਈਜ਼ ਬਣ ਰਹੇ ਆ, ਇੱਧਰ ਕੁਛ ਬਣ ਗਏ, ਇਹ ਮੈਂ ਮਹਿਕਦੀਪ ਨੂੰ ਫੜਾ ਕੇ ਆਉਣੀ ਆ। ਤਕਦੀਰ ਵੀ ਅੰਦਰ ਆ, ਮੰਮੀ ਮੈਨੂੰ ਲੱਗਦਾ ਸੁੱਤੇ ਪਏ ਆ, ਬੜੀ ਵੀ ਅੰਦਰ ਪਿਆ, ਨਵਾ ਕੇ ਪਹਿਲਾਂ ਬਾਹਰ ਪਿੰਜਰੇ 'ਚ ਸੀਗਾ, ਜਦੋਂ ਥੋੜਾ ਜਿਹਾ ਸੁੱਕ ਗਿਆ ਮੈਂ ਕਿਹਾ ਚੱਲ ਇਹਨੂੰ ਬਾਹਰ ਕੱਢ ਦਿਆਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਤੇ ਹੁਣ ਆਪਾਂ ਜਿਹੜੇ ਆ ਮਹਿਕਦੀਪ ਲਈ ਫਰੈਂਚ ਫਰਾਈਜ਼ ਲੈ ਕੇ ਜਾਂਦੇ ਆ ਤੇ ਪੁੱਛਦੇ ਆ ਕਿਵੇਂ ਦੇ ਬਣੇ ਆ। ਇਹਦੇ ਤੇ ਆਪਾਂ ਹੁਣ ਪਾਵਾਂਗੇ ਚਾਟ ਮਸਾਲਾ, ਮਹਿਕਦੀਪ ਦਾ ਮੋਸਟ ਫੇਵਰੇਟ ਹੈ ਜਿਹੜਾ। ਚਾਟ ਮਸਾਲਾ ਪਾ ਕੇ ਨਾਲ ਆਪਾਂ ਜਿਹੜੀ ਉਦੋਂ ਮਾਇਓਨੀ ਲਿਆਂਦੀ ਸੀ ਉਹ ਪਾਵਾਂਗੇ ਤੇ ਕੈਚਅਪ ਪਾ ਕੇ, ਖੁੱਲਦੀ ਨਹੀਂ। ਮਹਿਕਦੀਪ ਨੂੰ ਦੇ ਕੇ ਆਉਂਦੇ ਆ ਤੇ ਮਹਿਕਦੀਪ ਨੂੰ ਪੁੱਛਦੇ ਆ ਕਿਵੇਂ ਲੱਗੇ। ਦੇਖੋ ਖਾ ਕੇ ਤੇ ਦੱਸੋ ਕਿੱਦਾਂ ਦੇ ਆ।
ਥੱਲੇ ਫਰਾਈਜ਼ ਹੀ ਆ।
ਉਹ ਗੰਢੇ ਤਾਂ ਬਾਹਲੇ ਬਰੀਕ ਆ। ਕੈਚਅਪ ਨਾਲ ਖਾ ਕੇ ਦੇਖੋ। ਤਕਦੀਰ ਆਪਣੇ ਪਾਪੜ ਮੈਂ ਪਹਿਲਾਂ ਤਲ ਕੇ ਦੇ ਗਈ ਸੀਗੀ, ਇਹਨੂੰ ਇਹ ਪਸੰਦ ਆ। ਵਧੀਆ, ਠੀਕ ਆ, ਕੱਚੇ ਤਾਂ ਨਹੀਂ?
ਸਹੀ ਆ।
ਆਲ ਕੈਚਅਪ ਪਾ ਲਓ।
ਮੈਂ ਕਿਹਾ ਪੀਣਾ।
ਇਹਦੇ ਚੋਂ ਮੇਰੀ ਗੱਲ ਸੁਣ, ਇਹਦੇ ਚੋਂ ਮੈਂ ਕੀ ਪੀਉਂਗੀ? ਅੱਧੀ ਬੋਤਲ ਭਰੀ ਹੋ ਸੀ ਤੇ ਆਹ ਘੁੱਟ ਛੱਡ ਕੇ ਮੇਰੇ ਲਈ ਆਖੇ ਪੀਣਾ। ਨਹੀਂ ਹੋਵੇ ਚਾਹੇ ਨਾ ਹੋਵੇ।
ਗੈਸ ਹੀ ਆਣੀ ਇਹ ਚ।
ਲੈ
ਤੂੰ ਤਾਂ ਪੀਣਾ ਹੀ।
ਚੂਹੀ ਕਿੱਡੀ ਕੀ ਆ?
ਹੁਣ ਮੈਂ ਝਾੜੂ ਲੈਣ ਗਿਆ, ਇਹਨੇ ਨਿਕਲ ਜਾਣਾ।
ਮੈਂ ਲਿਆਵਾਂ ਹੈ?
ਲਿਆ ਕੇ ਦੇ ਫਿਰ ਜਾਣਾ।
ਚੱਲ ਛੱਡ ਤਕਦੀਰ, ਇੱਕ ਮਿੰਟ ਮੰਮਾ ਨੂੰ ਛੱਡ ਪੁੱਤ, ਉਹ ਚੂਹੀ ਨੂੰ ਕੱਢੀਏ ਬਾਹਰ ਕਮਰੇ ਚ। ਝਾੜੂ ਲੈ ਕੇ ਆਈ ਆ। ਬੜੀ ਵੀ ਆ ਮੂਹਰੇ, ਵੱਡੀ ਦੇ ਉੱਤੇ ਨਾ ਡਿੱਗ ਜੀ, ਬੜੀ ਪਰਾਂ ਹੋ ਜਾ।
ਥੋੜਾ ਹੀ ਤੇਲ ਹੈ ਨਾ।
ਛੋਟੀ ਸ਼ੀਸ਼ੀ ਲਿਆਇਆ।
ਇਹ 100 ਹੀ ਹੈ, ਮੈਨੂੰ 100 ਹੀ ਨਹੀਂ।
110 ਦੀ ਆ ਇੰਨੀ ਕੁ।
ਨਹੀਂ ਨਹੀਂ, ਪਰ ਖੁੱਲਾ ਜੇ ਪੈਕਿੰਗ ਦਾ ਹੀ ਲੈ ਲੈਂਦੇ ਆ।
ਹੈ ਹੀ ਨਹੀਂ ਸੀ ਖੁੱਲਾ ਆਂਦਾ।
ਚੱਲ ਫਿਰ ਜਿੰਨਾ ਕੁ ਬਣਦਾ ਓਨਾ ਕੁ ਬਣਾ ਲੈਂਦੇ ਆ, ਮੁੜ ਕੇ ਫਿਰ ਹੋਰ ਲਿਆਵਾਂਗੇ।
ਖੁੱਲਾ ਲਿਆਵਾਂਗੇ ਪਸਾਰੀਆਂ ਨੂੰ।
ਚੱਲ ਪਾ ਬਾਪੂ ਇਹਦੇ ਚ। ਆ ਇੱਕ।
ਆਹੋ, ਥੋੜਾ ਪਾਵੇ, ਥੋੜਾ ਪਾਵੇ।
ਹਾਂ, ਆ ਕੀ ਹੋਈ?
ਇਹ ਹੈ ਕਿ ਮਾਲ ਕੰਗਣੀ।
ਅੱਛਾ, ਕਾਲੀਆਂ ਮਿਰਚਾਂ ਪੈਂਦੀਆਂ।
ਹੂੰ ਹੂੰ ਇਹਨਾਂ ਇਹ ਵੀ ਪਾਵਾਂ।
ਇਹ ਕਿਹੜਾ ਖਾਣ ਵਾਲੀ ਆ? ਲਾਉਣ ਵਾਲੀ ਆ ਢੂਈ ਤੇ।
ਇਹਦਾ ਮਲਣ ਵਾਲਾ ਹੈ।
ਤੇਲ ਬਣੂਗਾ ਹਨਾ?
ਹਾਂ, ਫਿਰ ਪਰਸ ਦਾ ਨਹੀਂ।
ਉਹ ਜਿਹੜੀ ਬੂੰਦ
ਇਹ ਤਾਂ ਬਾਹਲਾ ਔਖਾ ਹੁੰਦਾ ਬਾਪੂ।
ਹੂੰ।
ਛਿੱਟੇ ਹੀ ਬੜੇ ਪੈਂਦੇ।
ਆਊਗਾ ਬਾਹਰ ਬਾਹਰ ਨੂੰ ਆਊ ਮੜੇ ਨਾ ਬਾਬੂ ਨੂੰ ਹਿਸਾਬ ਨਾਲ ਰੱਖੀ।
ਹਾਂ ਵੀ ਪਾ ਦੇ ਮਾਲ ਕੰਗਣੀ ਦੀ।
ਹੂੰ। ਬਸ ਲਾਉਣ ਦੀ।
ਛਿੱਟੇ ਹੀ ਪੈਂਦੇ ਆ ਬਾਪੂ ਐ ਤਾਂ।
ਮੜਾ ਜਿਹਾ ਘੱਟ ਕਰ ਤੇ ਬਾਹਰ ਨੂੰ ਬਾਹਰ ਆਊਗਾ।
ਸਿਮ ਤੇ ਹੀ ਕਰ ਦਿੰਦੇ ਆ ਫਿਰ।
ਬਸ ਤੇ
ਹੋਰ ਪਾ ਦੋ ਥੋੜੀ ਜਿਹੀ।
ਬਸ ਹੁਣ।
ਫਿਰ ਹੋਰ ਲਿਆ ਕੇ ਬਣਾ ਲਾਂਗੇ।
ਆਹੋ, ਫਿਰ ਬਾਬਾ ਫਿਰ ਵਾਹਵਾ ਬਣ ਤੇਰੇ ਨੂੰ ਐਂ ਕਰੇ ਵੀ
ਵਾਹਵਾ ਬਣਾ ਲਾਂਗੇ। ਸਾਰੇ ਢੂਈ ਦੇ ਮਰੀਜ਼ ਹੀ ਆ ਆਪਣੇ।
ਹੋਰ ਗੱਗੂ ਦੀ ਦਾ ਬਾਅਦ ਉਹਦਾ ਮੇਰੀ ਆਪ ਬੜੀ ਹੋਈ ਜਾਂਦੀ ਹੈ।
ਆਹ ਲੈ ਜੀ ਤੇਲ ਉਹਦੇ ਲਈ ਵੀ।
ਉੱਥੇ ਆਪੇ ਲੈ ਜੂਗੀ ਬੁਲਾ। ਇਹਦੇ 'ਚ ਹੀ ਉਹ ਪੈਂਦਾ ਜਿਹੜਾ ਚੁੱਡਾ ਲੱਗਿਆ ਪਿਆ, ਬੋਰਡ ਪਰ ਲੱਗਿਆ ਪਿਆ ਨਾ ਭਜਨ ਦੇ ਪਿਆਜ਼ ਵਾਲਾ ਭਰੰਗਰਾ ਤੇਲ ਤੇ
ਰੈਸਪੀ ਤਾਂ ਅਸੀਂ ਸ਼ੂਟ ਕਰ
ਹਾਂ।
ਲੱਗਦਾ ਕੁਛ ਨਹੀਂ।
ਹਾਂ ਹਾਂ,
ਹਾਂ, ਇੱਥੇ ਭੰਗੜਾ
ਬਾਹਲਾ।
ਇਹਦਾ ਹੀ ਬਣਦਾ।
ਆਪਣੇ ਬਹੁਤ ਕਰਕੇ ਕਿਸੇ ਨੂੰ ਪਤਾ ਨਹੀਂ ਚੀਜ਼ ਦਾ। ਇੰਨਾ ਖੜਾ ਆਪਣੇ ਤੇ ਖਾਲਾ ਦੇ ਭੰਗੜਾ ਛੱਡ ਦੇ ਗੱਲਾਂ।
ਹੂੰ।
ਬਾਪੂ ਤੈਨੂੰ ਵੈਦ ਨਾ ਬਣਾ ਦਈਏ ਤੇਲ ਬਣਾਉਣ।
ਤੇ ਵੈਦ ਹੀ ਹੈ ਬਾਪੂ।
ਤੇ ਮੇਰੇ ਕੋਲ ਕਿਤਾਬਾਂ ਬਾਬੇ ਦਰਸ਼ਨ ਦਾਸ ਕੋਲ ਪਈਆਂ ਬਹੁਤ, ਐਡੇ ਐਡੇ ਗ੍ਰੰਥ ਦਾ ਮੈਂ ਅੰਮ੍ਰਿਤਸਰੋਂ ਮੰਗਾਇਆ ਸੀ ਡਾਕ ਰਾਹੀਂ, ਉਹ ਦਰਸ਼ਨ ਕੋਲੇ ਪਿਆ।
ਲਿਆ ਕੇ ਰੱਖ ਫਿਰ।
ਕਰਦੀ ਪਹਿਲਾਂ ਥੱਲੇ ਮਾਰੀ ਸੀ, ਮੈਂ ਚੜਾਈ ਤਾਂ ਮੈਂ ਕਿਹਾ ਇੱਥੇ ਸਰਾਣਾ ਪ੍ਰੈਸ ਆਹ ਕਰ ਦਿਓ ਪੁੱਤ, ਆਹ ਛਾਣਾ ਦਾ ਪਿੱਛ ਕਰ ਦਿਓ, ਆਹ ਤਾਂ ਕਰ ਦਿਓ।
ਲੀੜੇ ਪ੍ਰੈਸ ਕਰਦੇ ਫਿਰ।
ਕਿਉਂ
ਪ੍ਰੈਸ ਕਿੱਥੋਂ ਚੱਕ ਲਿਆਈ ਆ?
ਉੱਥੋਂ ਕੱਢ ਕੇ ਲਿਆਈ ਆ
ਉਧਰੋਂ ਕੱਢ ਕੇ ਲਿਆਈ ਹੈ।
ਐਡੀ ਭਾਰੀ ਕਿਵੇਂ ਚੱਕ ਲਈ?
ਜਾ ਇੱਥੋਂ ਚੱਕ ਕੇ ਮਸਾਂ ਲੈ ਵੀ ਤੁਸੀਂ ਆ ਗਏ ਨਾ ਹੁਣ।
ਆ ਜਾ।
ਜਦੋਂ ਕੁਛ ਨਾ ਸਮਝ ਲੱਗੇ ਉਦੋਂ ਸ਼ਿਮਲਾ ਮਿਰਚ ਬਣਾ ਲਓ।
ਰਾਣੀ, ਸ਼ਿਮਲਾ ਰਾਣੀ।
ਓਏ ਉਹ ਚੱਲਦੀ ਨਹੀਂ ਅੱਜ ਕੱਲ੍ਹ ਰੀਲ ਬਹੁਤ ਚੱਲੀ ਜਾਂਦੀ ਹੈ ਨਾ ਸ਼ਿਮਲਾ ਘੁਮਾਉਣ ਵਾਲੀ।
ਕਿਹੜੀ?
ਘੁਮਾਵਾਂ ਤੈਨੂੰ ਵੀ ਸ਼ਿਮਲਾ? ਇਹ ਚੱਕ, ਇਹ ਚੱਕ। ਕਿੰਨੇ ਵਾਰੀ ਘੁੰਮ ਲਈ ਸ਼ਿਮਲਾ?
ਦੋ ਵਾਰੀ।
ਚੱਕ ਤਿੰਨ ਵਾਰੀ।
ਕਿਤੇ ਘੁੰਮ ਕਮਾਈਏ, ਮੇਰਾ ਵੀ ਚਿੱਤ ਕਰਦਾ ਏ ਤੇ ਕੀ ਸ਼ਿਮਲੇ ਜਾਈਏ।
ਤੋਰਾਂ ਤੈਨੂੰ ਲਦਾਖ।
ਤੋਰ।
ਹੈਂ?
ਤੋਰ।
ਬਹੁਤ ਗਰਮੀ ਬਈ, ਸੱਚੀ ਜਾਨ ਨੂੰ ਜੀ ਕਰਦਾ ਹੈਂ।
ਪਈ ਅੱਜ।
ਉਹ ਕੀ ਆ, ਤਾਂ ਫਰਿੱਜ 'ਚ ਰੱਖਤਾ, ਕੀ ਆ ਉਹ?
ਅੰਬ ਸੀਗੇ।
ਫਰਿੱਜ 'ਚ ਰੱਖ ਦੇ।
ਕੋਈ ਨਹੀਂ ਫਿਰ।
ਮੈਂ ਕਿਹਾ ਪਤਾ ਨਹੀਂ ਪੋਲਾ ਮੈਂ ਖੋਲਿਆ।
ਹਾਂ।
ਕਿਹੜੇ ਲਿਆਇਆ?
ਹੈਂ?
ਕਿਹੜੇ ਲਿਆਇਆ?
ਦੂਜੇ।
ਦੂਜੇ ਕਿਹੜੇ?
ਇੱਕ ਤਾਂ ਚੀਰ ਕੇ ਖਾਣ ਵਾਲੇ ਹੁੰਦੇ, ਇੱਕ ਦੂਜੇ ਹੁੰਦੇ ਆ।
ਮੇਰੇ ਲਈ ਲਿਆਇਆ ਦੂਜੇ?
ਹਰੇ। ਹਾਂ।
ਸ਼ੁਕਰ ਯਾਦ ਸੀ।
ਹਾਂ।
ਮੈਂ ਕਿਹਾ ਮੇਰਾ ਬਰਥਡੇ ਆਉਣ ਵਾਲਾ ਹੈ, ਕੀ ਫਿਰ ਕੀ ਗਿਫਟ ਦੇਣਾ?
ਹਾਂ। ਕੀ ਚਾਹੀਦਾ?
ਆਈ ਵਾਰੀ ਤੇਰਾ ਹੀ ਡਾਇਲੋਗ ਹੁੰਦਾ, ਕਿੰਨੇ 7 ਸਾਲ ਹੋ ਗਏ ਆਈ ਵਾਰ।
ਫਿਰ ਯਾਰ ਦੋ
ਸਿਰਫ ਪਹਿਲੇ ਬਰਥਡੇ ਤੇ ਤੇ ਦੂਜੇ ਬਰਥਡੇ ਤੇ ਆਪਣੀ ਮਰਜ਼ੀ ਨਾਲ ਲੈ ਕੇ ਦਿੱਤਾ। ਹੁਣ ਤਾਂ ਆਏ ਬਰਥਡੇ ਤੇ ਆਇਆ ਹੁੰਦਾ ਕੀ ਚਾਹੀਦਾ।
ਫਿਰ ਦੱਸ ਵੀ ਬੰਦਾ ਨਾ, ਉਹੀ ਗੱਲ ਆ। ਮੈਂ ਕੋਈ ਸਸਤੀ ਚੀਜ਼ ਲਿਆਵਾਂ ਜਾਂ ਮੰਨ ਲਓ ਕੋਈ ਨਾ ਮਤਲਬ ਜ਼ਿਆਦਾ ਮਹਿੰਗੀ ਲਿਆਵਾਂ ਨਾ, ਉਹ ਗੱਲ ਫਿਰ ਉਲਟ ਹੋ ਜਾਂਦੀ, ਕਬੀਲਦਾਰੀ ਤੇ ਉਲਟ ਜਾ ਵੜਦੀ ਗੱਲ।
ਜਾਂ ਜ਼ਿਆਦਾ ਮਹਿੰਗੀ ਲਿਆਵਾਂ, ਮੈਂ ਸਸਤੀ ਲੈਣੀ ਹੋਵੇ।
ਅੱਧੀ ਰਾਤ ਭਾਵੇਂ ਜੀ ਪੈਰਾਂ ਤੇ ਕੁਛ ਲੜ ਜੇ।
ਬਾਬੇ ਆਹ ਕਿੱਦਾਂ ਹੋਇਆ ਪਿਆ ਹਨਾ, ਧੂੰਆਂ ਰੋਲ ਜਿਹਾ। ਇੱਧਰ ਕਰੀ ਕਰੀ ਕਰੀ।
ਧੂੰਆਂ ਤਾਂ ਕੁਛ ਕਿਤੇ ਹੋਇਆ ਵੀ ਨਹੀਂਗਾ।
ਹੋ ਰਹੀ। ਹੁਮਸ ਜਿਹੀ।
ਗਰਮੀ ਆ, ਹੁਮਸ ਆ।
ਅੱਜ ਤਾਂ ਕੁਝ ਜ਼ਿਆਦਾ ਆ ਦੇ ਲੈ ਕਿੱਦਾਂ ਗੰਦਾ ਹੋ ਗਿਆ ਆ।
ਇਹ ਤਾਂ ਕੰਮ ਆਹੀ ਆ, ਇਹਨੂੰ ਕੁਛ ਨਹੀਂ ਕਰ ਸਕਦੇ।
ਉਹ ਸਾਰਾ ਇਹਨੂੰ ਇੱਕ ਸਵੀਮਿੰਗ ਪੂਲ ਨਾ ਬਣਾ ਲਈਏ ਜਦੋਂ ਜੀ
ਜਿੰਨਾ ਮਰਜ਼ੀ ਬਣਾ ਦੇ ਨੇ, ਲਿਬੜਨਾ ਫੇਰ ਵੀ ਲਿਬੜਨਾ ਹੀ ਹੈ।
ਉਹਦੇ ਚ ਲਿਬੜ।
ਯਾਰ ਅੱਜ ਆਪਣੀ ਸ਼ਰਧਾਈ ਰਹਿ ਗਈ ਕਿਉਂਕਿ ਨਾ ਦੁਪਹਿਰੇ ਕੰਮ ਕਰਨ ਲੱਗ ਪਏ ਸੀ ਕੋਈ।
ਕੱਲ ਨੂੰ ਪੱਕਾ ਫਾਈਨਲ ਬਣਾਵਾਂਗੇ।
ਤੇ ਕੱਲ੍ਹ ਦਾ ਅਗਲੇ ਵਲੌਗ 'ਚ ਤੁਹਾਨੂੰ ਪੱਕਾ ਮਿਲੂਗੀ ਮਿਲੂਗੀ। ਬਾਪੂ ਨੇ ਵੀ ਆ ਜਾਣਾ ਅੱਜ ਰਾਤ ਨੂੰ। ਮੈਂ ਅੰਬ ਲੈ ਕੇ ਆਇਆ ਤਾਂ ਕਦੀ ਜੋਤ ਲਈ, ਤੇ ਇਹ ਹੁਣ ਮੇਰਾ ਮਜ਼ਾਕ ਉਡਾਉਂਦੀ ਹੈ।
ਦੋ ਅੰਬ ਕੌਣ ਲਿਆਉਂਦਾ ਹੁੰਦਾ ਦੋ?
ਤੇ ਤੈਨੂੰ ਕਿਹਾ ਵੀ 15 ਰੁਪਏ ਵਧੇ ਸੀਗੇ, ਮੇਰੇ ਕੋਲ ਫੋਨ ਹੈ ਨਹੀਂ ਸੀ ਗੂਗਲ ਪੇ ਕਰਨ ਨੂੰ। 15 ਦੇ ਦੋ ਅੰਬ ਆ ਗਏ। ਹੋਰ ਮੰਮੀ ਕਿਹਦੀ ਵੇਹਨੀ ਹੈ ਸ਼ਾਰਟ ਮੂਵੀ?
ਬੈੱਡ ਤੇ ਬਹਿ ਕੇ ਖਾਈ।
ਮੈਂ ਤਾਂ ਊਂ ਹੀ ਵੇਖੀ ਆ ਧੀ ਪੰਜਾਬ ਦੀ।
ਮੰਮੀ ਸ਼ਾਰਟ ਮੂਵੀਆਂ ਬਹੁਤ ਵੇਂਹਦੀ ਆ। ਪਹਿਲਾਂ ਵਲੌਗ ਦੇਖਣੇ ਹੁੰਦੇ ਆ, ਫਿਰ ਬਾਅਦ ਚ ਸ਼ਾਰਟ ਮੂਵੀਆਂ ਵੇਖਦੀ ਆ।
ਪਹਿਲਾਂ ਉਹਨਾਂ ਨੇ ਗੱਡੀ ਵਾਲੀ ਵੇਖੀ ਆ, ਜਿਹੜੀ ਉੱਥੇ ਉਹਨਾਂ ਨੇ ਤੁਸੀਂ ਬਣਾਈ ਆ।
ਹਾਂ।
ਜਿਹੜੀ ਗੱਡੀ ਲੈ ਕੇ ਆਏ ਆ ਪਰਸੋਂ, ਉਹ ਵੇਖੀ।
ਹਾਂ। ਫੇਰ? ਹਾਂ।
ਹੁਣ ਇਹ ਆ ਗਈ ਮੂਹਰੇ, ਹੁਣ ਇਹਨੂੰ ਲਾ ਲਿਆ।
ਇਹ ਸਬਸਕ੍ਰਾਈਬਰ ਉਹ ਆ ਜਿਹੜੇ ਸਕਿੱਪ ਨਹੀਂ ਮਾਰਦੇ।
ਹੁਣੇ ਬੈਠੀ ਆ 12 ਉੱਤੇ ਹੁਣ ਸਿੱਧੀ ਮਹਾ ਹੁਣ ਜਦ ਨੀਂਦ ਆ ਗਈ ਸੌਂ ਜਾਂਗੇ।
ਚੱਲ। ਦੇਖ ਲਾ, ਦੇਖ ਲਾ।
ਮੈਂ ਤਾਂ ਮੇਰੇ 'ਚ ਹੀ ਬਣਾਉਂਗੀ। ਪਹਿਲਾਂ ਮੇਰੇ ਵਾਲਾ ਹੀ ਫੋਨ ਸੀ, ਆ ਤਾਂ ਬਾਅਦ ਚੋਂ ਆਇਆ। ਪਹਿਲਾਂ ਤੇਰਾ ਨਾਲ ਹੀ ਤੇਰਾ ਕੰਮ ਹੁੰਦਾ ਸੀ, ਹੁਣ ਤੇਰਾ ਪ੍ਰੋ।
ਚੰਗਾ, 13 ਨਾਲ ਨਹੀਂ, 11 ਸੀ ਫਿਰ ਪਹਿਲਾਂ ਤੇਰੇ ਕੋਲ।
ਕਿਹਦੇ ਕੋਲ?
ਮੇਰੇ ਕੋਲ।
ਕਿਉਂ ਤੇਰਾ ਨਾਲ ਆਪਾਂ ਵੀਡੀਓ ਜ਼ਿਆਦਾ ਸ਼ੂਟ ਕਰਦੇ ਸੀ, ਵਲੌਗ। ਸਹੁੰ ਪਾ ਲਾ ਮੈਂ ਕੀ ਝੂਠ।
ਤੇਰਾ ਫੋਨ ਤਾਂ ਖਾਲੀ ਸੁੱਖ ਨਾਲ ਘੱਟ ਹੁੰਦਾ, 5-6 GB ਖਾਲੀ ਹੁੰਦਾ।
ਲੋਕ ਐਂ ਹੀ ਕਰਦੇ ਹੁੰਦੇ ਆ, ਚੀਜ਼ਾਂ ਤੁਹਾਡੀਆਂ ਇਸਤੇਮਾਲ ਕਰਕੇ ਮੁੜ ਕੇ ਜਦੋਂ ਮਨ ਭਰ ਜਾਂਦਾ, ਮਨ ਅੱਕ ਜਾਂਦਾ, ਉਦੋਂ ਕਹਿ ਦਿੰਦੇ ਤੂੰ ਕੌਣ ਤੇ ਮੈਂ ਕੌਣ।
ਠੀਕ ਹੈ ਜੀ, ਤੂੰ ਕੌਣ ਤੇ ਮੈਂ ਕੌਣ।
ਹਾਂ, ਦੁਨੀਆ ਮਤਲਬ ਦੀ ਆ, ਤੈਨੂੰ ਪਤਾ।
ਤੇਰੀ ਦੁਨੀਆ ਹੋਊਗੀ ਮਤਲਬ ਦੀ। ਮੇਰੀ
ਮੇਰੀ ਦੁਨੀਆ ਤਾਂ ਤੂੰ ਆ।
ਦੱਸ ਤੂੰ ਮਤਲਬ ਹੀ ਆ।
ਤੂੰ ਕਿਹਾ ਵੀ ਤੇਰੀ ਦੁਨੀਆ ਮਤਲਬ ਦੀ ਹੈ, ਫਿਰ ਤੇਰੀ ਦੁਨੀਆ ਮਤਲਬ ਦੀ ਹੈ।
ਮੈਂ ਤਾਂ ਇਹ ਕਿਹਾ ਸੀ, ਮੈਂ ਕਿਹਾ ਦੁਨੀਆ ਮਤਲਬ ਦੀ ਆ, ਤੂੰ ਕਿਹਾ ਤੇਰੀ ਦੁਨੀਆ ਮਤਲਬ ਦੀ ਹੋਊਗੀ ਤੇ ਮੇਰੀ ਦੁਨੀਆ ਤਾਂ ਤੂੰ ਆ।
ਹਾਂ ਹਾਂ, ਫਿਰ ਹੋ ਸਕਦਾ। ਹਾਂ, ਮੇਰੀ ਦੁਨੀਆ ਤਾਂ ਕੋਈ ਮਤਲਬ ਦੀ ਨਹੀਂ।
ਅੱਛਾ, ਤੇਰੀ ਦੁਨੀਆ ਕੌਣ ਆ?
ਤਕਦੀਰ।
ਠੀਕ ਆ, ਮੈਂ ਹੈ ਨਹੀਂ ਤੇਰੀ ਦੁਨੀਆ 'ਚ।
ਤੂੰ ਹੈਗੀ ਆ ਥੋੜੀ ਜਿਹੀ ਇੱਧਰ ਸਾਈਡ ਤੇ, ਆਈਲੈਂਡ 'ਚ ਆਇਆ ਤੂੰ।
ਚੱਲ ਮੈਂ ਤਕਦੀਰ ਤੋਂ ਪਹਿਲਾਂ,
ਤਕਦੀਰ ਤੋਂ ਪਹਿਲਾਂ ਆਈਲੈਂਡ 'ਚ ਆਇਆ ਤੂੰ ਸਾਈਡ ਤੇ।
ਤਕਦੀਰ,
ਯਾਰ ਮੇਰੀ ਦੁਨੀਆ ਤਕਦੀਰ ਹੈ।
ਉਹ ਤਕਦੀਰ ਆ, ਤੂੰ ਮੇਰੀ ਜਗ੍ਹਾ ਲੈ ਲਈ ਆ ਹੁਣ, ਹੈ ਤਕਦੀਰ। ਇਹ ਗੱਲ ਹੁੰਦੀ ਆ ਵੈਸੇ, ਮੈਂ ਰੀਲਸ ਵੀ ਬਹੁਤ ਦੇਖਦੀ ਇੰਸਟਾਗ੍ਰਾਮ ਤੇ।
ਕੀ?
ਪਹਿਲਾਂ ਘਰ ਵਾਲੇ ਦਾ ਪਿਆਰ ਆਪਣੀ ਪਤਨੀ ਨਾਲ ਵੱਧ ਹੁੰਦਾ ਆ, ਉਦੋਂ ਬਾਅਦ ਜੇ ਉਹਦੇ ਕੁੜੀ ਹੋ ਜਾਏ ਤਾਂ ਫਿਰ ਉਹਦਾ ਕੁੜੀ ਨਾਲ ਵੱਧ ਪਿਆਰ ਹੁੰਦਾ।
ਹੂੰ। ਮਤਲਬ ਦੁਨੀਆ ਤੋਂ ਭਾਵ ਇਹ ਆ ਵੀ ਜਿਵੇਂ ਵੀ ਸਾਰਾ ਕੁਝ ਹੁਣ ਤਕਦੀਰ ਲਈ ਕਰਨਾ ਮੈਂ ਕਰਦਾ।
ਮੈਂ ਵੀ ਤੇਰੇ ਲਈ ਕੁਛ ਨਹੀਂ ਕਰਦੀ, ਮੈਂ ਵੀ ਤਕਦੀਰ ਲਈ ਕਰਦੀ ਆ। ਆਪਾਂ ਦੋਨੇ ਹੀ ਤਕਦੀਰ ਲਈ ਕਰਦੇ ਆ, ਮਤਲਬ ਸਾਡੀ ਜ਼ਿੰਦਗੀ ਹੁਣ ਤਕਦੀਰ ਦੇ ਇਰਦ ਗਿਰਦ ਹੁੰਦੀ ਆ। ਤਕਦੀਰ ਲਈ ਆਹ ਕਰਨਾ, ਤਕਦੀਰ ਦਾ ਬਰਥਡੇ ਵੀ ਆਉਣ ਵਾਲਾ ਆ ਤੇ ਮੇਰਾ ਵੀ ਬਰਥਡੇ ਆਉਣ ਵਾਲਾ।
ਹਾਂ, ਬੱਚੇ ਲਈ। ਆ ਫੇਰ ਘਟ ਗਈ ਲਾਈਟ, ਬਾਹਰ ਲਾਏ ਸੀ
ਬਾਹਰਲਾ ਵੀ ਚੱਲਦਾ ਨਾ,
ਚੱਲ।
ਜਮਾ ਹੀ ਜਮਾ ਹੀ ਘਟ ਗਈ। ਕਿੰਨਾ ਲੋਡ ਪੈਂਦਾ ਆ, ਬਾਹਲਾ ਔਖਾ ਬਾਬੇ। ਇਸ ਕਰਕੇ ਸਾਨੂੰ ਚੱਕ ਕੇ ਕਿਸੇ ਠੰਡੇ ਮੁਲਕ 'ਚ ਸਿੱਟਿਆ ਜਾਵੇ,
ਲਾ, ਇੱਥੇ ਅਸੀਂ ਗਰਮੀ ਨਹੀਂ ਝੱਲ ਸਕਦੇ।
ਇੱਥੇ ਅਸੀਂ ਗਰਮੀ ਨਹੀਂ ਝੱਲ ਸਕਦੇ। ਆਹੋ, ਜਿਹੜੇ ਵਿਚਾਰੇ ਦੁਨੀਆ 'ਚ ਝੱਲਦੇ ਆ ਉਹ। ਦਿਲ ਖੂਸੂ ਦਾ ਫੋਨ ਆ ਗਿਆ, ਦਿਲ ਖੂਸੂ ਦਾ।
ਫੋਟੋ ਦੇਖ ਲਈ, ਇਹ ਉਹਦੇ ਲੱਗੀ ਵੀ ਹੈ।
ਤੂੰ ਲਾਈ ਆ ਇਹ ਚੱਕ ਤਾਂ
ਉਹ ਮੈਂ ਤਾਂ ਪਤਾ ਨੀ ਕਾਹਦਾ।
ਲਓ ਜੀ, ਵਾਰੀ ਆ ਗਈ ਹੁਣ ਇਹਨਾਂ ਨੂੰ ਧੋਣ ਦੀ। ਤੇ ਚਲੋ ਕੁੰਡੀ ਖੋਲ ਲਈ, ਘੋਟਾ ਧੋ ਲਈਏ ਸਲੋਤਰ ਆਪਦਾ, ਤੇ ਇਹ ਤੋਂ ਬਾਅਦ ਜਿਹੜਾ ਆ ਕੁੰਡਾ ਧੋਣਾ, ਤੇ ਕੁੰਡਾ ਘੋਟਾ ਧੋ ਕੇ ਤੇ ਉਦੋਂ ਬਾਅਦ ਜਿਹੜਾ ਆਪਾਂ ਬਣਾਉਣੇ ਅੱਜ ਰਗੜਾ। ਗਰਮੀ ਦੀ ਹਾਲਤ ਨੂੰ ਦੇਖਦੇ ਹੋਏ ਦੁਪਹਿਰ ਦੇ 12:30 1 ਵਜੇ ਅੱਜ ਰਗੜਾ ਲਾਇਆ ਜਾਊਗਾ ਤੇ ਠੰਡਾ ਠਾਰ ਸ਼ਰਧਾਈਆਂ ਪੀਤੀਆਂ ਜਾਣਗੀਆਂ। ਲਓ ਜੀ, ਸਲੋਤਰ ਰੱਖ ਕੇ ਤੇ ਸਮਾਨ ਲੈ ਕੇ ਨਾਲ ਸਰਦਾਈ ਦਾ ਤੇ ਬਾਲਟੀ ਦੇ ਵਿੱਚ ਰੱਖ ਕੇ ਠੰਡੀ ਠਾਰ ਹਵਾ ਦੇ ਨਜ਼ਾਰੇ ਲੈਂਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਤਾਏ ਕੇ ਘਰੇ।
ਤਾਏ ਕੇ ਨਹੀਂ, ਤਾਏ ਕੇ।
ਅਸਲ ਦੇ ਵਿੱਚ ਇੱਧਰਲੇ ਏਸੀ 'ਚ ਬਹਿ ਕੇ ਰਗੜਾਂਗੇ ਸਾਰੇ ਇੱਥੇ, ਕਿਉਂਕਿ ਬਾਹਰ ਤਾਂ ਬਈ ਗਰਮੀ ਬਹੁਤ ਹੈ।
ਇੱਧਰੋਂ ਅਸੀਂ ਦੋ ਜਣਿਆਂ ਨੇ ਆਉਣਾ ਸੀ, ਇੱਧਰੋਂ ਸਾਰਿਆਂ ਨੂੰ ਜਾਣਾ ਪੈਣਾ ਸੀ।
ਸੋ ਇਸ ਕਰਕੇ ਹੁਣ ਉਠਾਉਣੇ ਆ ਸਾਰਿਆਂ ਨੂੰ ਸਲੋਤਰ ਮਾਰ ਕੇ।
ਗਰਮੀ।
ਤਾਂ ਆਪਾਂ ਨੂੰ ਕਿਸੇ ਨੂੰ ਨਹੀਂ ਮਿਲਿਆ।
ਬਾਪੂ ਨੂੰ ਬੁਲਾ ਲੋਗਾ।
ਮੇਰਾ ਤਾਂ ਪਹਿਲਾ ਐਕਸਪੀਰੀਅੰਸ ਉਹਨੇ ਯਾਰ, ਫੇਰ ਤੂੰ ਦੱਸ, ਉਹਨੇ ਮੈਂ ਸ਼ੈਫ ਵਾਲਾ ਫਿਰ ਦੱਸ ਦੇਣਾ ਸਾਰਾ ਕੁਝ।
ਉਹਨੇ ਤਾਂ ਆਖਣਾ ਇਹ ਸਮਾਨ ਥੋੜਾ ਹੋਰ ਲਿਆਓ।
ਉਹ ਤਾਂ ਕੱਲ ਦਾ ਐਕਸਾਈਟਡ ਹੋਇਆ ਪਿਆ ਸ਼ਰਦਈ ਲਈ। ਦੱਸੋ ਕੋ ਸਾਹਿਬ।
ਉਹਨੂੰ ਦੂਜੀ ਤਾਂ ਨਹੀਂ ਦੱਸਤੀ ਕਿਤੇ ਵੀ ਸੁੱਖੇ ਵਾਲੀ ਹੋ ਗਈ ਆ ਤਾਂ।
ਆਪਾਂ ਵੀ ਨਿਆਰੇ ਹੀ ਆ ਨਾ, ਉਦਾਂ ਕੀ ਕਰਦੇ ਰਹਿੰਦੇ।
ਲੈ ਵਧੀਆ ਐਨਰਜੀ, ਕੋਕ ਕਾਕ ਨਾਲ ਤਾਂ ਚੰਗਾ ਹੀ ਆ, ਇਹ ਮਿਹਨਤ ਆ ਨਾਲੇ।
ਕਿੰਨੇ ਕੁ ਦਿਨ ਮਿਹਨਤ ਕਰ ਲੂੰਗੀ, ਦੇਖਦੀ ਆ ਮੈਂ ਤੁਹਾਨੂੰ।
ਕੱਡੇ ਦਾ ਰੋਹ ਕੀਤਾ ਪਰਸੋਂ।
ਉਹ ਕਿੱਥੋਂ?
ਗੰਨੇ ਦਾ ਰੋਹ।
ਜਦੋਂ ਪੱਥਰੀਆਂ ਦਾ ਉਹ ਹੋ ਗਿਆ ਪਤਾ ਲੱਗ।
ਅਨੇ ਪਥਰੀ ਦਰਦ ਹੋਇਆ ਸੀ।
ਕਾਲੀ ਮਿਰਚ ਦੱਸੋ ਵੀ ਓਏ।
ਉਹ ਕਾਲੀ ਮਿਰਚ ਨਾ ਕੀ ਬਲੈਕ ਚਾਵਲ, ਇਹ ਕੀ ਆ?
ਇਹ ਪਤਾ ਨਹੀਂ ਉਹ ਕੀ ਹੁੰਦੇ ਆ ਇਹ। ਛਿੱਲ ਕੇ ਜੇ ਖਾਂਦੇ ਨੇ ਜਿਹੜੇ ਆਪਾਂ।
ਪੈਸਤਾ ਆ। ਪੈਸਤਾ।
ਸੈੱਟ ਫਿਰ ਵਿੱਚ ਹੋਰ ਥੋੜੇ ਜਿਹੇ।
ਲੈ ਲੈ।
ਬਸ ਬਹੁਤ ਆ ਫਿਰ।
ਇਹ ਜਿਹੜੇ
ਹੋਰ ਕੀ ਰਹਿ ਗਿਆ?
ਪੈਸਤਾ।
ਨੂਣ ਜੇ ਵਾਲੇ।
ਆ ਭੈਣ ਫੁੱਟੀ ਨੂੰ ਸਾਰਾ ਪਤਾ ਵੇਲਾ ਤੁਹਾਨੂੰ ਜੋਤ ਖੀਰ ਦੇ ਕੇ ਗਈ। ਉਹ ਲੋਕ ਦੇ ਡੇਲੀ
ਹਾਂ, ਮਿਸਰੀ ਵੀ ਪਾ ਲਗੇ।
ਆਪਾਂ ਨੂੰ ਦੇਖਦੀ ਰਹਿੰਦੀ ਆ।
ਉਹ ਸਾਰੀ ਦਿਹਾੜੀ ਫਿਰ ਵਿਹਲੀ ਹੁੰਦੀ ਹੈ, ਮੁੰਡੇ ਨੂੰ ਚੱਕ ਕੇ ਵਲੌਗ ਲਾਈ।
ਆ ਵੀ ਹੁਣ ਦੇਖਣਾ ਉਹਨੇ, ਤੂੰ ਬੋਲਦੀ ਆ ਵਿੱਚ। ਥੋੜੀਆਂ ਪਾ ਲਿਓ, ਕੁਆਂਟੀਟੀ ਥੋੜੀ ਪਾ ਲਿਓ।
ਕਾਲੀ ਮਿਰਚ ਤਾਂ ਪਾ ਲਈ ਬਸ। ਤੇ ਫੁੱਲ ਉੱਤੇ ਹੀ ਪਾਵਾਂ ਜਲਦੀ ਤਾਂ।
ਹਾਏ ਹਾਏ।
ਫੋਨ ਆਈ ਜਾਂਦਾ ਸਨੈਪ।
ਲੋ ਬਈ।
ਹੁਣ ਪਤਾ ਵੀ ਆਪਾਂ ਸਮਾਨ ਕਿਤੇ ਬਾਹਲਾ ਤਾਂ ਵੀ ਘੱਟ ਵੱਧ ਤਾਂ ਨਹੀਂ ਪਾਲਿਆ।
ਘਟ ਗਿਆ ਤਾਂ ਯਾਰ ਕੋਈ ਚੱਕਰ ਨਹੀਂ।
ਨਹੀਂ ਨਹੀਂ, ਊਂ ਜਾਂ ਮਿਸ਼ਰੀ ਮੁਸ਼ਰੀ।
ਵੱਧ ਗਿਆ ਤਾਂ ਕੋਈ ਚੱਕਰ ਫਿਰ ਆਏ ਕੋਈ ਗੱਲ ਨਹੀਂ।
ਦੁੱਧ ਵੱਧ ਪਾ ਲਿਓ।
ਤੇਰਾ ਲਿਆ ਕੋਈ ਨਹੀਂ।
ਦੁੱਧ ਵੱਧ ਪਾ ਲਿਓ ਤੂੰ।
ਕੌਣ ਆ ਗਿਆ? ਇਹ ਤਾਂ ਖਾਸ ਕਰ ਉਹ ਰਗੜੀ।
ਹੂੰ।
ਇਹ ਤਾਂ ਮੈਂ ਕਿਹਾ ਖਾਸ ਕਰ ਉਵੇਂ ਫਿਰਦੀ ਆ।
ਥੱਲੇ ਹੀ ਜਾਊ।
ਐਵੇਂ ਜਾਊਗਾ ਬਾਪੂ ਅਜੇ।
ਵੱਡੀ ਪੌਣੀ ਲਿਆ।
ਪੌਣੀ ਕਾਤੇ ਆਂਦੇ ਜੇ?
ਉਹ ਕੱਪੜੇ ਚ ਕਰਾਂਗੇ ਬਾਪੂ।
ਆਪਣੇ ਕੋਲ ਪੌਣੀ ਸੀ, ਕੱਪੜੇ ਨੂੰ ਵਰਤਣਗੇ ਨਹੀਂ ਉਹ ਦੁੱਧ ਵਾਲੀ।
ਆਹੋ, ਖੜ ਜਾ ਮੈਂ।
ਬਾਪੂ।
ਧੋਤਾ ਜਮਾ।
ਚੱਲ।
ਚਲੋ।
ਬਾਲਟੀ ਤਾਂ ਲਿਆਉਣ ਦਿਓ।
ਪਾਰਟੀ ਲੈ ਗਈ ਭਾਬੀ।
ਪਾਣੀ ਪਾ ਲਈ। ਪਾਣੀ ਦੇ ਬਰਫ ਹੈਗੀ।
ਆਹ ਫੜ, ਮੈਂ ਪਾ ਲਿਆ ਹੈ ਦੁੱਧ ਦਾ ਕੱਢ ਦਿੰਦੇ ਆ।
ਆ ਸਾਰਾ ਬਾਪੂ ਨੇ ਰਗੜਿਆ ਸੀ, ਕੁਝ ਨਹੀਂ ਕੀਤਾ।
ਕਰਦੇ ਕਰਦੇ ਬਾਬਾ।
ਚੱਲ ਚੱਲ ਬਾਪੂ।
ਰੱਖ ਲੈ ਦੁੱਧ ਚੱਲ।
ਬਸ।
ਬਹੁਤ।
ਉੱਤੋਂ ਪਾਵਾਂਗੇ ਦੁੱਧ।
ਆਪਾਂ ਪਾ ਲਾਂਗੇ।
ਉੱਤੋਂ ਪਾਵਾਂਗੇ, ਸ਼ਰਦਾਈ ਤਾਂ ਦੁੱਧ ਦੀ ਹੁੰਦੀ ਹੈ। ਤੁਹਾਨੂੰ ਕੱਢ ਦਿਆਂਗੇ, ਅਸੀਂ ਪਾ ਲਾਂਗੇ।
ਇਹਦੇ ਚਲਾਤੀ ਯਾਰ ਕੁੰਡੇ ਚ।
ਕੁੰਡੇ ਚ ਕਿਵੇਂ ਲੱਗਾਂਗੇ? ਕੁੰਡੇ ਆਪਾਂ ਉਹਦੇ ਚ ਪਾ ਕੇ।
ਪਤਲਾ ਹੋਊ ਫੇਰ ਹੀ।
ਪਤਲਾ ਹੋ ਤਾਂ ਗਿਆ।
ਆਏ ਹਾਏ, ਮਿਲ ਜੂਗੀ ਅੱਜ ਤੇ ਟਾਈਮ ਆ ਦੇ ਚ, ਆ ਦੇ ਚ, ਇਹਦੇ ਚ।
ਇਹ ਕੀ ਕਿਆ ਉਹਦੇ ਚ ਪਾਉਣਾ?
ਕਾਹਦੇ ਚ ਪਾਉਣਾ ਇਹਦੇ ਚ?
ਉਹ ਕਹੀ ਜਾਂਦਾ ਕਿਹੜੇ ਕੱਪੜੇ ਚ ਪਾਉਣਾ, ਬਾਪੂ ਕਹੀ ਜਾਂਦਾ ਬਾਲਟੀ ਚ।
ਇਹ ਹੈ ਤਾਂ ਧੋਤੀ ਆ।
ਹਾਂ, ਧੋ ਕੇ ਧੋਤੀ ਲਿਆਂਦੀ।
ਕੱਢ ਦੇ।
ਚੱਲ।
ਚਲੋ ਬਈ।
ਹੁਣ ਪੀ ਕੇ ਸਾਰੇ।
ਖੜ ਜਾ, ਖੜ ਜਾ, ਹੱਥ ਮਾਰ।
ਇਹਦੇ ਚ ਪਾ ਹੋਰ।
ਹੁਣ ਇਹ ਚ ਆਹ ਸੈੱਟ ਕੋ।
ਇਹਦੇ ਚ ਪਾਣੀ ਭਾਈ ਚ ਕੀ ਹੈ?
ਇਹ ਤੇ ਦੁੱਧ ਆ ਯਾਰ, ਆਹ ਪਾਲਾ ਨਹੀਂ ਤਾਂ।
ਦੁੱਧ ਇੰਨਾ ਥੋੜਾ ਪਾਉਣਾ, ਉਹਦੇ ਚ ਕੀ ਹੈ?
ਆ ਪਿਆ ਪਾਣੀ, ਆ ਜਾ ਆ ਜਾ ਆ
ਉਹ ਚ ਕੁਛ ਨਹੀਂਗਾ।
ਹੈ ਪਾ ਇਹਦੇ ਚ ਪਾ, ਸਾਰਾ ਪਾ ਦੇ,
ਜਾ, ਲਿਆ ਕੋਲੇ ਲਿਆ।
ਲੈ ਲੱਗੇ ਪੀ ਕੇ ਪਹਿਲੇ।
ਪਾ ਦੇ, ਪਾ ਦੇ।
4 ਦਿਨ ਗਰਮੀ ਆ, ਮੁੜ ਕੇ ਮੀਂਹ ਪੈ ਜਾਣਾ।
ਸਬਜ਼ੀ ਦਾ ਕੋਈ ਕਰਦਾ ਕੰਮ।
ਆ ਇੱਧਰ ਰੱਖੀ।
ਚੱਲ ਬਸ।
ਚੱਲ ਬਸ।
ਚੱਲ ਬਸ ਕਰ, ਤੂੰ ਨਿਚੋੜ ਹੁਣ ਇਹਨੂੰ।
ਨਿਚੋੜ ਇਹਨੂੰ,
ਪਾ ਉਹਨਾਂ
ਇਹ ਫਿੱਕੀਆਂ
ਡਬੋ ਡਬੋ ਕੇ ਨਾ ਵਿੱਚ
ਪਾ ਹੈ ਹੈ ਹੈ, ਦਬੋ ਦਬੋ ਕੇ ਮਲੀ
ਪੀਣ ਵਾਲੇ।
ਇਹਨੂੰ ਵਟ ਚੜਾ ਵਟ।
ਮਲੀ ਚੱਲ, ਮਲੀ ਚੱਲੂ ਹੱਥ ਨਾਲ।
ਹਾਂ, ਮਲਣਾ ਵੀ ਇਹਨੂੰ, ਵਟ ਚੜਾ ਲਾ ਇਹਨੂੰ,
ਪਹਿਲਾਂ ਬਾਟ ਚੜਾਓ ਉਹਨੂੰ।
ਮਲੀ ਚੱਲ, ਮਲੀ ਚੱਲ।
ਵਟ ਚੜਾ ਇਹਨੂੰ ਯਾਰ।
ਲਓ ਜੀ, ਰਗੜਾ ਆਪਣਾ ਹੋ ਗਿਆ ਤਿਆਰ। ਤੇ ਹੁਣ ਵੇਖੋ ਕਿਵੇਂ ਲੱਗਦਾ। ਅੱਜ ਪਹਿਲਾ ਐਕਸਪੀਰੀਅੰਸ ਸੀਗਾ।
ਹੋਰ ਤਾਂ ਸਭ ਕੁਝ ਬਹੁਤ ਆ, ਖੰਡ ਦਾ ਬਹੁਤ ਘੱਟ ਹੈ, ਪਰ ਮਿਸਰੀ ਪਾਈ ਹੈ ਜ਼ਰੂਰ।
ਮਿਸ਼ਰੀ ਪਾਈ ਅਸੀਂ ਇੰਨੀ,
ਮਿਸਰੀ ਦਾ ਲੋੜ ਹੈ, ਪਰ ਮਿਸਰੀ ਦਾ ਪਾ ਕੇ ਖੰਡ ਹੀ ਪਾਵੇ ਕੋਈ।
ਉਹ ਉਹਨਾਂ ਨੇ ਮੈਨੂੰ ਕਿੱਟ ਬਣਾ ਕੇ ਦਿੱਤੀ ਪੂਰੀ ਇਹ।
ਫੇਰ ਜ਼ਿਆਦੇ ਨਾ ਕਰਤਾ ਹੋਵੇ।
ਉਹ ਆਂਦੇ ਵੀ ਇਹ ਮਤਲਬ ਇਹ ਘੱਟੋ
ਨਹੀਂ ਨਹੀਂ। ਹਾਂ, ਠੀਕ ਆ।
ਇੰਨਾ ਮਿੱਠਾ ਪਾਤਾ। ਲਓ ਜੀ, ਛਕੋ ਫਿਰ ਸ਼ਰਧਾਈ।
ਇਹਨੂੰ ਤਾਂ ਬੋਰੀ ਖੋਲ ਦੇ।
ਬਈ ਇੱਕ ਗੱਲ ਠੀਕ ਆ, ਤਾਇਆ ਸਾਨੂੰ ਕਹਿੰਦਾ ਨਾ ਭਵੇਂ ਦੀ ਤੁਸੀਂ ਹੁਣ ਧੁੱਪੇ ਪੈ ਜਾਓ, ਤੁਹਾਨੂੰ ਗਰਮੀ ਨਹੀਂ ਲੱਗਣੀ। ਤੇ ਹਵਾ ਇੰਨੀ ਤੱਤੀ ਵਗੀ ਜਾਂਦੀ ਨਾ ਤਾਂ ਫੀਲ ਜਮਾਂ ਨਹੀਂ ਹੁੰਦੀ। ਕੇਰਾਂ ਦੀ ਕੇਰਾਂ ਹੀ ਤਾਂ ਅਸਰ ਹੁੰਦਾ ਹੀ ਆ। ਪਤਾ ਨਹੀਂ ਫਿਰ ਆਪ ਰਗੜੀ ਤਾਂ ਕਰਕੇ ਐਂ ਲੱਗਦਾ।
ਜਾ ਬਾਹਾਂ ਰਹਿ ਗਈਆਂ ਸਾਡੀਆਂ ਦੋਨਾਂ ਦੀਆਂ।
ਮਿਹਨਤ ਬਹੁਤ ਆ ਪਰ ਵੀ ਇਸ ਕੰਮ ਦੇ ਵਿੱਚ। ਚੱਲ ਕੋਈ ਗੱਲ ਨਹੀਂ, ਪਹਿਲਾਂ ਮੈਂ ਘੋਟਾ ਹੀ ਪੁੱਠਾ ਫੜਾਤਾ ਸੀ ਇਹਨਾਂ ਨੂੰ।
ਉਹ ਸਾਡਾ ਤਾਂ ਬਾਹਲਾ ਜ਼ੋਰ ਲੱਗਾ, ਮੇਰਾ ਤਾਂ ਖੁਸ਼ ਦਾ 2 ਕੁ ਸਕਿੰਟ ਚਲਾਇਆ ਕਰਿਓ।
ਚਲੋ ਹੁਣ ਸੌਂਦੇ ਆ 2-2 3-3 ਘੰਟੇ ਤੇ ਫੇਰ ਬਣੂਗੀ ਗੱਲਬਾਤ।
ਤਕਦੀਰ ਆ ਗਈ।
ਆ ਗਿਆ ਨਜ਼ਾਰਾ ਵੈਸੇ ਪੀ ਕੇ। ਇਹ ਯਾਰ ਕੋਕ ਜਾਂ ਇਹਨਾਂ ਚੀਜ਼ਾਂ ਨਾਲ ਹਨਾ, ਵੈਸੇ ਤਾਂ ਆਪਾਂ ਉਹ ਵੀ ਪੀਂਦੇ ਪੂਨੇ ਬਹੁਤ, ਤੇ ਪਰ ਘਰੇ ਬੰਦਾ ਜੇ ਇਹੋ ਜਿਹੀ ਚੀਜ਼ ਬਣਾ ਕੇ ਪੀ ਲੇ ਯਾਰ, ਗਰਮੀ 'ਚ ਤਾਕਤ ਆ ਨਾਲੇ ਤੇ ਨਾਲੇ ਠੰਡੀ ਹੈ ਨਾ, ਵਧੀਆ ਗੱਲ ਹੈ। ਰਲ ਕੇ ਹੀ ਹੁੰਦਾ ਇਹੋ ਜਿਹਾ ਕੰਮ ਯਾਰ, ਇਕੱਲਿਆਂ ਦੇ ਹੈ ਨਹੀਂ ਵੱਸ ਦਾ। ਚਲੋ ਆ ਜਾਓ। ਹੁਣ ਮੰਮੀ ਹੋਰਾਂ ਵਾਸਤੇ ਵੀ ਲਿਆਂਦਾ, ਪਾਪੇ ਹੋਣਾ ਵਾਸਤੇ ਵੀ ਬਾਲਟੀ ਦੇ ਵਿੱਚ, ਇਹਦੇ ਵਿੱਚ, ਤੇ ਇਹਨੂੰ ਰੱਖ ਦੇਣਾ ਆਪਾਂ ਫਰਿੱਜ 'ਚ।
ਮੰਮੀ ਨੂੰ ਦੇ ਦੇ ਪਾ ਕੇ।
ਹਾਂ,
ਮੈਂ ਤਾਂ ਲੱਤ ਹੀ ਦੁਖਣ ਲੱਗ ਗਈ ਉੱਥੇ ਪਈ ਭਾਈ ਬੰਦਕ ਪਈ ਠੰਡ ਨੂੰ।
ਕਿਉਂ
ਮੈਂ ਤਾਂ ਵਲੇਟ ਕੇ ਪੈਂਦੀ ਨਾ ਰਾਤ ਨੂੰ, ਇਹਦੇ ਜਾਂਦੀ ਆ ਤੇ ਜ਼ਿਆਦੇ ਹੈ ਬੜੀ ਨਹੀਂ ਪਾਣੀ ਵਿਚਾਰੀ ਨੂੰ।
ਕੀ ਫਿਰ ਪਾ ਦੀ ਬੜੀ ਨੂੰ, ਤੂੰ ਪੀ ਲਾ ਅੱਧੀ ਕਿ ਮੁੜ ਕੇ।
ਆਹ ਠੰਡੀ ਬੜੀ ਪਾਉ।
ਲੋ ਜੀ, ਹੁਣ ਏਸੀ ਚੱਲਦਾ ਤੇ ਹੁਣ ਸੌਂਦੇ ਆ ਘੰਟਾ ਡੇਢ ਘੰਟਾ।
ਰਗੜਾ ਪੀ ਕੇ ਕੈਸਾ ਫੀਲ ਹੋ ਰਹਾ ਹੈ?
ਬੜੀਆ ਨੀਂਦ ਬਹੁਤ ਵਧੀਆ ਆਈ, 2 ਘੰਟੇ। ਕਿੰਨੇ ਘੰਟੇ ਸੌਂਦੀ ਮੈਂ?
ਹੈਂ?
ਕਦੋਂ ਸੁੱਤੀ ਸੀ?
ਤੂੰ ਕਦੋਂ ਦੀ ਸੁੱਤੀ ਹੈ?
ਮਜ਼ਾ ਆ ਗਿਆ, ਕੱਲ ਫੇਰ ਬਣਾਵਾਂਗੇ।
ਹੂੰ।
ਪਾਪਾ ਤਾਂ ਆਇਆ ਨਹੀਂ ਸੀ, ਨਾਲੇ 4 ਵਜੇ ਆਉਣਾ। ਤੂੰ ਇੰਨੇ ਸੇਕ 'ਚ ਕਿਵੇਂ ਬੈਠਾ ਇੱਥੇ?
ਸੇਕ ਚ ਬਸ ਇਦਾਂ ਹੀ ਬੈਠਾ ਵੀ ਏਸੀ ਚੱਲਦਾ ਨਹੀਂਗਾ।
ਅੱਗ ਲੱਗੀ ਪਈ ਆ ਬਾਹਰ, ਲਾਈਟ ਵੀ ਚਲ ਗਈ। ਲੈ ਅੰਦਰ ਪੈ ਜਾਂਦਾ।
ਅੰਦਰ ਨਹੀਂ ਥੋੜਾ ਬਹੁਤ ਮੁੜਕਾ ਵੀ ਕੱਢਣਾ ਚਾਹੀਦਾ ਬੰਦੇ ਨੂੰ।
ਨੀਂਦ ਇੰਨੀ ਸੋਹਣੀ, ਇੰਨੀ ਸੋਹਣੀ ਨੀਂਦ ਆਈ ਆ ਨਾ ਉਹ ਪੀ ਕੇ। ਥੋੜਾ ਮਿੱਠਾ ਜ਼ਿਆਦਾ ਪਾਵਾਂਗੇ ਕੱਲ ਨੂੰ।
ਮਿੱਠਾ ਤੇ ਦੁੱਧ ਘੱਟ ਹੋਵੇ, ਮਿਰਚਾਂ ਤੇਜ਼ ਹੋਣ ਥੋੜ੍ਹੀਆਂ ਜਿਹੀਆਂ।
ਮਿਰਚਾਂ ਨਾ ਤੇਜ਼ ਹੋਣ।
ਫੇਰ ਹੀ ਗੱਲ ਬਣਦੀ ਆ।
ਦੋ ਗਲਾਸ ਚਾੜ ਲਏ।
ਕਿਹਨੇ?
ਮੈਂ।
ਦੋ ਕਿੰਨੇ ਕੁ ਆ ਫਿਰ?
ਬਾਈ ਨੇ ਪੀਤਾ ਵੱਡਾ ਭਰ ਕੇ।
ਹੂੰ।